ਪਿਛਲੇ ਦਿਨੀ ਨਵਾਂ ਸ਼ਹਿਰ ਵਿੱਚ ਕਾਬੂ ਕੀਤੀ ਗਈ ਅੱਠ ਸੌ ਪੇਟੀਆਂ ਸ਼ਰਾਬ ਨੇ ਜ਼ਿਲ੍ਹੇ ਦੇ ਰਾਜਨੀਤਿਕ ਗਲਿਆਰੇ ਵਿੱਚ ਹਲਚਲ ਪੈਦਾ ਕਰ ਦਿੱਤੀ ਹੈ। ਇਹ ਮਾਮਲਾ ਥਮਣ ਦੀ ਬਜਾਏ ਦਿਨੋਂ ਦਿਨ ਵਧਦਾ ਹੀ ਜਾ ਰਿਹਾ ਹੈ। ਇਸ ਦੇ ਮੱਦੇਨਜ਼ਰ ਅਕਾਲੀ ਦਲ ਬਾਦਲ ਅਤੇ ਕਾਂਗਰਸ ਵਿੱਚ ਦੂਸ਼ਣਬਾਜ਼ੀਆਂ ਦਾ ਦੌਰ ਜਾਰੀ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਨਵਾਂ ਸ਼ਹਿਰ ਵਿੱਚ ਪੁਲਿਸ ਅਤੇ ਕਾਂਗਰਸ ਪਾਰਟੀ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਦੀ ਅਗਵਾਈ ਅਕਾਲੀ ਦਲ ਦੇ ਸੀਨੀਅਰ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀਤੀ। ਚੰਦੂਮਾਜਰਾ ਨੇ ਇਸ ਦੌਰਾਨ ਕਾਂਗਰਸ ਅਤੇ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਭੜਾਸ ਕੱਢੀ।
ਸ਼ਹਿਰ ਦੇ ਵਿੱਚ ਜੋ ਕੇਸ ਬਣਿਆ, ਸ਼ੰਕਰ ਦੁੱਗਲ ਜੀ ਜਿਹੜੇ ਪ੍ਰਧਾਨ ਨੇ ਇੱਥੇ ਸਾਡੇ, ਔਰ ਰੋਬੀ ਬੋਬੀ ਜੀ ਜਿਹੜੇ ਰਾਹੋਂ ਦੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੇ, ਇੱਕ ਹੋਰ ਬੰਦੇ ਤੇ ਨਜਾਇਜ਼ ਤੌਰ ਤੇ ਕੇਸ ਆ, ਸ਼ਰੇਆਮ ਨਜਾਇਜ਼ ਆ, ਬੱਚਾ ਬੱਚਾ ਕਹਿੰਦਾ, ਜੱਗ ਕਹਿੰਦਾ। ਵੈਸੇ ਵੀ ਪੁਲਿਸ ਦੇ, ਮੈਂ ਸਮਝਦਾ ਪ੍ਰਸ਼ਾਸਨ ਨੂੰ ਇਹ ਦੇਖਣਾ ਚਾਹੀਦਾ ਸੀ ਵੀ ਇਸ ਕਿਸਮ ਦੀ ਘਿਨਾਉਣੀ ਕਾਰਵਾਈ ਜਿਹੜੀ ਕਿਸੇ ਸ਼ਰਾਰਤ ਦੇ ਤਹਿਤ ਹੋਈ ਆ, ਉਹਦਾ ਸ਼ਰੇਆਮ ਦਿਖਾਈ ਦਿੰਦੀ ਆ।
ਉੱਥੇ ਹੀ ਚੰਦੂਮਾਜਰਾ ਨੇ ਕਾਂਗਰਸੀ ਆਗੂ ਤੇ ਸ਼ਹਿਰ ਦੀ ਜਨਤਾ ਨੂੰ ਗੁੰਮਰਾਹ ਕਰਨ ਦੇ ਇਲਜ਼ਾਮ ਲਗਾਏ, ਨਾਲ ਹੀ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਤੇ ਮਿਲੀ ਭੁਗਤ ਦੇ ਇਲਜ਼ਾਮ ਵੀ ਲਗਾਏ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਹਰਿਆਣਾ ਤੋਂ ਪੰਜਾਬ ਆ ਰਹੀ ਸ਼ਰਾਬ ਨੂੰ ਨਹੀਂ ਰੋਕ ਸਕੀ ਅਤੇ ਨਾਲ ਹੀ ਕਿਹਾ ਕਿ ਜੇਕਰ ਜਲਦ ਹੀ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਇਸ ਦੀ ਸ਼ਿਕਾਇਤ ਚੋਣ ਕਮਿਸ਼ਨ ਨੂੰ ਕੀਤੀ ਜਾਵੇਗੀ।
ਆਮ ਉਹਦਾ ਇਹ ਕਹਿਣਾ ਕਿ ਸ਼ਰਾਬ ਮਤਲਬ ਸਾਡੇ ਤੇ ਪਾਉਣੀ, ਮਤਲਬ ਇਹ ਤਾਂ ਵੈਸੇ ਹੀ ਉਹਦੀ ਮੈਂ ਸਮਝਦਾ ਇੱਕ ਗੈਰ ਸਿਆਸੀ ਗੱਲ ਕਹਿ ਲਓ, ਇੱਕ ਗੈਰ ਅਖਲਾਕੀ ਗੱਲ ਕਹਿ ਲਓ, ਇੱਕ ਗੈਰ ਜ਼ਿੰਮੇਵਾਰਾਨਾ ਕਾਰਵਾਈ ਕਹਿ ਲਓ, ਵੀ ਇਸ ਗੱਲ ਦੀ ਇਲਜ਼ਾਮਬਾਜ਼ੀ ਦਾ ਮੈਂ ਸਮਝਦਾ ਨੋਟਿਸ ਲੈਣਾ ਚਾਹੀਦਾ ਸੀ ਪ੍ਰਸ਼ਾਸਨ ਨੂੰ ਵੀ ਕਿ ਸ਼ਰਾਰਤ ਦੇ ਤਹਿਤ ਹੀ ਸਾਰਾ ਕੁਝ ਹੋਇਆ। ਤੇ ਅਸੀਂ ਮੈਂ ਸਮਝਦਾ ਕਿ ਜੇ ਇਹ ਨਾ ਇਸ ਸ਼ਰਾਰਤਾਂ ਤੋਂ ਹਟੇ ਤਾਂ ਸਾਡਾ ਡੈਪੂਟੇਸ਼ਨ ਜਿਹੜਾ ਚੋਣ ਕਮਿਸ਼ਨ ਨੂੰ ਮਿਲੇਗਾ। ਅਸੀਂ ਇਸ ਕਿਸਮ ਦੀ ਨਾਰਕੀ ਨਾ ਨਵੇਂ ਸ਼ਹਿਰ 'ਚ ਨਾ ਪੰਜਾਬ 'ਚ ਪੈਣ ਦੇਣੀ ਆ।
ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਨਵਾਂ ਸ਼ਹਿਰ ਦੇ ਸਦਰ ਥਾਣਾ ਅਤੇ ਸੀਆਈਏ ਸਟਾਫ ਨੇ ਮਿਲ ਕੇ ਰਾਹੋਂ ਨਗਰ ਕੌਂਸਲ ਪ੍ਰਧਾਨ ਅਤੇ ਸੀਨੀਅਰ ਅਕਾਲੀ ਆਗੂ ਹੇਮੰਤ ਬੌਬੀ ਦੀ ਸਾਂਝੇਦਾਰੀ ਵਾਲੇ ਸ਼ੈਲਰ ਤੋਂ ਤਕਰੀਬਨ ਅੱਠ ਸੌ ਪੇਟੀਆਂ ਸ਼ਰਾਬ ਦੀਆਂ ਬਰਾਮਦ ਕਰ ਮਾਮਲਾ ਦਰਜ ਕੀਤਾ ਸੀ, ਜਿਸ ਤੋਂ ਬਾਅਦ ਇਹ ਮਾਮਲਾ ਸਿਆਸੀ ਤੌਰ ਤੇ ਕਾਫੀ ਗਰਮਾ ਗਿਆ। ਦੋਨੋਂ ਆਗੂ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਸੰਬੰਧ ਰੱਖਦੇ ਨੇ, ਜਿਸ ਤੋਂ ਬਾਅਦ ਹੀ ਚੰਦੂਮਾਜਰਾ ਨੇ ਇਸ ਨੂੰ ਸਿਆਸੀ ਰੰਜਿਸ਼ ਦੱਸ ਕੇ ਇਸ ਦਾ ਵਿਰੋਧ ਸ਼ੁਰੂ ਕਰ ਦਿੱਤਾ ਹੈ। ਨਵਾਂ ਸ਼ਹਿਰ ਤੋਂ ਸੁਖਜਿੰਦਰ ਦੀ ਰਿਪੋਰਟ।